ਸਿੰਘ।
ਕਿੱਥੋਂ ਦੇ ਰਹਿਣ ਵਾਲੇ?
ਰਾਣੀਵਾਲਾ ਦੇ।
ਕੀ ਮਸਲਾ ਆ?
ਮਸਲਾ ਪਾਈਪਲਾਈਨ ਪਾਉਣ ਨੂੰ ਪਿੰਡੋਂ ਨਾ ਲੈ ਕੇ ਗਏ ਸੀ ਬੰਦੇ, ਸਰਪੰਚ ਸੀ ਜਸਬੀਰ ਸਿੰਘ ਚੰਬੇ ਖੁਰਦ ਦਾ। ਉਹਨੇ ਜਾ ਕੇ ਉੱਥੇ ਡੂੰਘੀ ਖੱਡ ਦੇ ਵਿੱਚ ਇਹਨਾਂ ਨੂੰ ਵਾੜਤਾ। ਇਹਨਾਂ ਦੇ ਉੱਤੇ ਢਿੱਗ ਡਿੱਗਣ ਦੇ ਨਾਲ ਉਹ ਢਿੱਗ ਡਿੱਗ ਪਈ ਇਹਨਾਂ ਦੇ ਉੱਤੇ, ਫਿਰ JCB ਨਾਲ ਕੱਢਣ ਲੱਗਾ। ਦੋ ਮੁੰਡੇ ਕੱਢਤੇ, ਦੋ ਮੁੰਡੇ ਨਿਕਲੇ, ਤੀਜੇ ਦੀ JCB ਲੱਗਣ ਨਾਲ ਮੌਤ ਹੋ ਗਈ।
ਤੁਹਾਡਾ ਕੀ ਲੱਗਦਾ ਜੀ?
ਮੇਰੇ ਭਤੀਏ।
ਕੀ ਨਾਮ ਉਹਨਾਂ ਦਾ ਕੀ ਹੈ?
ਉਹਨਾਂ ਨਾਲ ਇੱਕ ਪ੍ਰਿਤਪਾਲ ਸਿੰਘ, ਜਗਰਾਜ ਸਿੰਘ।
ਉਮਰ ਕਿੰਨੀ?
ਉਮਰ ਪ੍ਰਿਤਪਾਲ ਦੀ 18 ਸਾਲ ਹੋ ਗਈ ਤੇ ਦੂਜੇ ਦੀ 20 ਸਾਲ ਦੇ ਲਾਗੇ ਹੋ ਗਈ, 18 ਤੋਂ ਉੱਪਰ ਆ।
ਕਾਹਦੀ ਪਾਈਪਲਾਈਨ ਕਾਹਦੀ ਪੈ ਰਹੀ ਹੈ?
ਪਾਈਪਲਾਈਨਾਂ ਬੰਬੀ ਦੀ ਪਾਉਣ ਲੱਗੇ ਸੀ। ਘਰੋਂ ਤੇ ਬੰਬੀ ਦੀ ਕਹਿ ਕੇ ਗਏ, ਹੁਣ ਗਾੜੀ ਪਤਾ ਨਹੀਂ ਕੀ ਕਰਵਾਉਣਾ ਕੀ ਨਹੀਂ ਕਰਾਇਆ ਉਹਨਾਂ ਨੇ।
ਹਾਂਜੀ।
ਹੈਲੋ, ਮੇਰਾ ਬੇਟਾ ਨਾ ਬੇਟੇ ਨੂੰ ਚੜਾ ਕੇ ਲਗਾ ਤਿੰਨਾਂ ਚੌਂ ਜਣਿਆਂ ਨੂੰ ਸਰਪੰਚ ਖੜ ਕੇ। ਪੌਣੀ ਨਵੀਂ ਸੀ, ਪਟਾਈ ਪੁਰਾਣੀ ਆ ਤੇ ਬੱਚੇ ਥੱਲੇ ਆ ਗਏ। ਮੁੜ ਕੇ ਲੰਗਾਈ JCB ਨਾਲ, JCB ਮੰਗਾ ਕੇ ਤੇ ਨਿੱਕੇ ਦੇ ਸਿਰ 'ਚ ਵੱਜੀ ਆ ਬਾਗਟ।
ਮਤਲਬ ਉਹਦੀ ਮੌਤ ਡਿੱਗ ਉਹ ਢਿੱਗ
ਨਿੱਕੇ ਦੀ ਉੱਥੇ ਹੀ ਹੋ ਗਈ ਆ, JCB ਨਾਲ ਹੀ ਆ।
JCB ਵੱਜੀ ਕਿਤੇ?
ਹਾਂ, ਸਿਰ 'ਚ ਵੱਜੀ ਆ।
ਕੀ ਨਾਂ ਕੀ ਸੀ ਦੋਵਾਂ ਦਾ?
ਨਿੱਕੇ ਦਾ ਮੇਰੇ ਦਾ ਜਗਰਾਜ ਸਿੰਘ, ਛੋਟੇ ਦਾ ਪ੍ਰਿਤਪਾਲ ਸਿੰਘ।
ਉਹਨਾਂ ਦੀ ਉਮਰ ਕਿੰਨੀ ਦੱਸ?
ਨਿੱਕੇ ਦੀ 18 ਸਾਲ ਆ ਤੇ ਵੱਡੇ ਦੀ 20 ਸਾਲ ਆ।
17 ਸਾਲ।
ਘਰੋਂ ਪੋਰੇ ਪਾਉਣ ਨੂੰ ਲੈ ਕੇ ਗਿਆ ਸੀ ਪਿੰਡ ਰਾਣੀਵਾਲਾ ਤੋਂ ਤੇ ਉੱਥੋਂ ਇਹਨਾਂ ਨੂੰ ਖੜਿਆ ਸੀ ਉਹਦੇ ਵੀ ਪੋਰੇ ਪਾਉਣ ਨੂੰ ਲੈ ਕੇ, ਤੇ ਉੱਥੇ ਇਹਨਾਂ ਮੁੰਡਿਆਂ ਦੇ ਦੱਬਣ ਦੇ ਨਾਲ ਮੌਤ ਹੋਈ, ਹਾਦਸਾ ਹੋਇਆ। ਦੋ ਨਿਕਲ ਗਏ, ਜਦੋਂ ਕੱਢਣ ਲੱਗੇ, ਦੱਬੇ ਹੋਏ ਸੀ, ਕੱਢਣ ਲੱਗੇ ਉਦੋਂ JCB ਦੇ ਨਾਲ ਮੌਤ ਹੋਈ। ਇਲਾਕੇ ਦੇ ਨਿਸ਼ਾਨ ਵੀ ਮੁੰਡਿਆਂ ਦਾ ਮੁਲਾਜ਼ਾ ਹੋ ਰਿਹਾ ਅੰਦਰ, ਉਹਨਾਂ ਦੇ ਲੱਗਣ ਦੇ ਨਾਲ ਮੌਤ ਹੋਈ ਹੈ। ਦੋਵੇਂ 17 18 ਸਾਲਾਂ ਦੇ ਸੀ ਉਹ, ਇੱਕ ਜਗਰਾਜ ਸਿੰਘ, ਮੁਖਤਿਆਰ ਸਿੰਘ ਪਿਤਾ ਦਾ ਨਾਂ, ਔਰ ਪ੍ਰਿਤਪਾਲ ਸਿੰਘ ਤੇ ਜਗਤਾਰ ਸਿੰਘ ਦਾ ਨਾਂ।
ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ?
ਤੇ ਇਹ 16 18 ਸਾਲ ਦੀ ਉਮਰ ਦੇ ਦੋਵੇਂ। ਇੱਕ ਨੇ ਪਲੱਸ 2 ਕੀਤੀ, ਇੱਕ ਪੜ੍ਹ ਰਿਹਾ ਸੀ ਅਜੇ।
ਕੋਈ ਜ਼ਖਮੀ ਹੋਏ?
ਤੇ ਹਾਂ, ਉਹ ਸ਼ਾਰਟ ਨਾਮ ਬਿੱਟੂ ਆ ਇੱਕ ਮੁੰਡੇ ਦਾ, ਉਹ ਜ਼ਖਮੀ ਹੋਏ। ਇੱਕ ਹਰਪ੍ਰੀਤ ਆ, ਉਹ ਵੀ ਅਜੇ ਐਡਮਿਟ ਆ।
ਇਹ ਨਾ ਆਪਣਾ ਜਸਬੀਰ ਸਿੰਘ ਸਰਪੰਚ ਦੇ ਖੇਤਾਂ 'ਚ ਉੱਥੇ ਪਿੰਡ ਚੰਬਾ ਖੁਰਦ ਵਿਖੇ ਇਰੀਗੇਸ਼ਨ ਦੀ ਪੈਪ ਪਾ ਰਹੇ ਸੀਗੇ ਤੇ 3 ਫੁੱਟ ਟੋਇਆ ਸੀਗਾ ਤੇ ਉਹਦੇ ਵਿੱਚ ਇਹ ਨਾ ਕੰਮ ਕਰ ਰਹੇ ਸੀਗੇ ਲੜਕੇ ਦੋ, ਤੇ ਉਹ ਮਿੱਟੀ ਢਿੱਗ ਡਿੱਗਣ ਨਾਲ ਉਹ ਥੱਲੇ ਆਉਣ ਨਾਲ ਨਾ ਤੇ ਇਹਨਾਂ ਦੀ ਮੌਤ ਹੋ ਗਈ ਏ। ਇੱਕ ਦਾ ਨਾਂ ਹੈਗਾ ਆਪਣਾ ਜਗਰਾਜ ਸਿੰਘ ਪੁੱਤਰ ਮੁਖਤਾਰ ਸਿੰਘ, ਇਹਦੀ ਉਮਰ 20 ਸਾਲ ਦੀ ਏ, ਤੇ ਦੂਜੇ ਦਾ ਨਾਂ ਹੈਗਾ ਪ੍ਰਿਤਪਾਲ ਸਿੰਘ ਪੁੱਤਰ ਜਗਤਾਰ ਸਿੰਘ, ਇਹਦੀ ਉਮਰ ਹੈਗੀ 18 ਕੁ ਸਾਲ ਦੀ। ਇਹ ਦੋਵੇਂ ਯਾਨੀ ਕਿ ਰਾਣੀਵਾਲਾ ਦੇ ਰਹਿਣ ਵਾਲੇ ਨੇ ਤੇ ਬਾਕੀ ਡੈੱਡ ਬੋਡੀਆਂ ਹੀ ਕਬਜ਼ੇ 'ਚ ਲੈ ਲਈਆਂ ਨੇ ਤੇ ਬਿਆਨ ਲਿਖੇ ਜਾ ਰਹੇ ਨੇ, ਮੁਤਾਬਕ ਬਿਆਨਾਂ ਦੇ ਹੀ ਕਾਰਵਾਈ ਅਮਲ 'ਚ ਲਿਆ ਦਾਂਗੇ।
ਜੀ, ਮੇਰਾ ਨਾਮ ਬਲਵੰਤ ਸਿੰਘ ਆ, ਪਿੰਡ ਰਾਣੀਵਾਲਾ ਵਾ। ਵੀਰ ਜੀ, ਇਹ ਚੰਬੇ ਸਰਪੰਚ ਨਾਲ ਫੋਨ ਕੀਤਾ ਸੀ ਪਾਈਪਲਾਈਨ ਨਵੀਂ ਪਾਉਣ ਵਾਸਤੇ, ਤੇ ਜਦੋਂ ਅਸੀਂ ਨਵੀਂ ਪਾਉਣ ਗਏ ਆ ਤੇ ਇਹਨਾਂ ਕਿਹਾ ਵੀ ਜਿਹੜੀ ਪੁਰਾਣੀ ਪਾਈਪਲਾਈਨ ਪਹਿਲਾਂ ਕੱਢ ਲਈਏ ਤੇ ਜਿਹੜੇ ਇਹਦੇ ਪੈਪ ਬਚ ਜਾਣਗੇ ਉਹ ਨਵੀਂ ਉਧਰਲੀ ਜਿਹੜੀ ਨਵੀਂ ਝਰੀ ਮਾਰੀ ਉਹ 'ਚ ਪਾਏ ਜਾਣਗੇ। ਉਹ ਮਸ਼ੀਨ ਨਾਲ ਝਰੀ ਮਾਰੀ, ਝਰੀ ਡੂੰਘੀ ਮਾਰੀ ਸੀ ਤੇ ਇਹਨਾਂ ਨੇ ਆਖਿਆ ਵੀ ਪੁਰਾਣੇ ਪੈਪ ਕੱਢ ਲਓ, ਅਸੀਂ ਆਂਦੇ ਹੱਥਾਂ ਨਾਲ ਕੱਢ ਲਓ, ਇਹਨਾਂ ਦਾ ਟਰੈਕਟਰ ਲੈ ਆਓ, ਟਰੈਕਟਰ ਨਾਲ ਲਿਆਂਦਾ। ਠੀਕ ਆ, ਤੇ ਇਹਨਾਂ ਨੇ ਅਸੀਂ ਹੱਥਾਂ ਨਾਲ ਰੱਸਾ ਪਾ ਕੇ ਖਿੱਚਣ ਲੱਗੇ ਆ ਤੇ ਜਦੋਂ ਖਿੱਚਿਆ ਤੇ ਉਹ ਤੇ ਅਸੀਂ ਸਾਰੇ ਜਾਣੇ ਥੱਲੇ ਆ ਗਏ ਆ। ਠੀਕ ਆ ਜੀ,
ਕਿਸ ਤਰ੍ਹਾਂ ਬਾਹਰ ਆਏ ਫਿਰ ਤੁਸੀਂ?
ਇਹ ਜੇਸੀਬੀ ਬਾਹਰ ਲਿਆਂਦਾ ਇਹਨਾਂ ਨੇ ਜੀ। ਮੇਰੀ ਤੇ ਕਿਸਮਤ ਮਾਰ ਵੱਜ ਗਿਆ ਕਿਹੜੇ ਹਿਸਾਬ ਨਾਲ, ਮੈਂ ਥੱਲੇ ਆ ਤੇ ਮੈਂ ਐਸੇ ਬੈਠਾ ਸਾਂ ਵੀ ਐਸੇ ਆਹ ਕੰਧਾ ਪੂਰਾ ਟੁੱਟ ਗਿਆ ਏ ਤੇ।
ਤੇ ਤੁਹਾਡੇ ਨਾਲ ਦੋ ਜਣੇ ਦੀ ਡੈਥ ਹੋਈ ਹੈ?
ਹਾਂਜੀ, ਦੋ ਜਣਿਆਂ ਦੀ ਡੈਥ ਹੋ ਗਈ ਨਾਲ ਜੀ। ਬਾਅਦ 'ਚ ਇਹਨਾਂ ਜੇਸੀਬੀ ਲਿਆਂਦਾ ਭੱਠੇ ਤੋਂ।
ਕੀ ਮੰਗ ਕਰਦੇ ਜੀ?
ਮੰਗ ਪ੍ਰਸ਼ਾਸਨ ਕੋਲ ਇਨਸਾਫ ਮੰਗ ਕਰਦੇ ਹਾਂ, ਇਨਸਾਫ ਹੀ ਚਾਹੀਦਾ।
ਹਾਦਸਾ ਹੋਇਆ, ਇਹਦੇ ਵਿੱਚ ਤੁਹਾਡੇ ਕੀ ਲੱਗਦਾ ਸੀ ਔਰ ਕਿੰਨੇ ਜਣਿਆਂ ਦੀ ਡੈਥ ਹੋਈ ਹੈ, ਕਿਵੇਂ ਹੋਇਆ ਇਹ?
ਇਹ ਸਾਡੇ ਗੁਆਂਢ 'ਚ ਚਾਚੇ ਤਾਇਆਂ 'ਚੋਂ ਲੱਗਦੇ ਸੀ ਤੇ ਦੋ ਜਾਣੇ, ਇੱਕ ਦਾ ਨਾਮ ਮਨੋਜ ਸਿੰਘ ਸੀ, ਦੂਜੇ ਦਾ ਨਾਮ ਮਨਦੀਪ ਸਿੰਘ ਸੀ। ਦੋਨੇ 16 17 ਸਾਲ ਦੀ ਉਮਰ ਦੇ ਸੀ। ਇਹ ਘਰੋਂ ਕੰਮ ਕਰਨ ਨੂੰ ਲੈ ਕੇ ਗਿਆ ਸੀ ਇਹਨਾਂ ਨੂੰ ਕੋਈ ਗੁਆਂਢ 'ਚ, ਅਸੀਂ ਤੇ ਸ਼ਹਿਰ ਨੂੰ ਪਤਾ ਨਹੀਂ, ਤੇ ਉਹਨਾਂ ਨੇ ਉੱਥੇ ਕਿਤੇ ਦੱਬਣ ਦੇ ਨਾਲ, ਟੋਇਆਂ ਦੇ ਵਿੱਚ ਦੱਬਣ ਦੇ ਨਾਲ ਇਹਨਾਂ ਦੀ ਡੈਥ ਹੋਈ। ਕੱਢਦੇ ਸਮੇਂ ਜੇਸੀਬੀ ਲੱਗਣ ਦੇ ਨਾਲ ਇਹਨਾਂ ਦੀ ਡੈਥ ਹੋਈ ਦੋਵਾਂ ਦੀ।
ਕੀ ਕੀ ਨਾਮ, ਪਛਾਣ ਕਿੰਨੇ ਨਾਮ?
ਇੱਕ ਦਾ ਨਾਮ ਮਨਦੀਪ ਸਿੰਘ ਆ, ਮਨਦੀਪ, ਤੇ ਇੱਕ ਦਾ ਨਾਮ ਛੋਟਾ ਨਾਂ ਉਹਦਾ ਮੰਨੂ ਮੰਨੂ ਕਹਿੰਦੇ ਦੂਜੇ ਨੂੰ, ਔਰ ਇੱਕ ਦਾ ਨਾਮ ਮਨਪ੍ਰੀਤ ਸਿੰਘ।
ਜਿਹੜਾ ਤੀਸਰਾ ਉਹ ਠੀਕ ਹੈ?
ਹਾਂ, ਉਹ ਦੋਵੇਂ ਇੱਕ ਹਸਪਤਾਲ 'ਚ ਦਾਖਲ ਆ ਦੋਵੇਂ, ਲੇਕਿਨ ਠੀਕ ਆ ਉਹ, ਖਤਰੇ ਤੋਂ ਬਾਹਰ ਆ ਦੋਵੇਂ।
ਜਿਨ੍ਹਾਂ ਦੀ ਮੌਤ ਹੋਈ ਉਹਨਾਂ ਦਾ ਨਾਂ ਕੀ ਆ?
ਉਹਦਾ ਨਾਂ ਇੱਕ ਦਾ ਨਾਂ ਮਨਪ੍ਰੀਤ ਆ, ਮੰਨੂ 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 ਆਂਦੇ ਛੋਟਾ ਨਾਂ, ਤੇ ਦੂਜੇ ਦਾ ਨਾਂ ਆਪਣਾ ਉਹਨੂੰ ਵੀ ਮੰਨਾ ਮੰਨਾ ਜਾਂ ਮਨਦੀਪ ਆ ਉਹਦਾ ਨਾਂ ਸੱਚ।
ਵੀਰ ਜੀ, ਇਹ ਕੰਮ ਹੀ ਇਹ ਕਰਦੇ ਸੀ ਮਤਲਬ ਬੋਰਾਂ ਬਾਰਾਂ ਦਾ?
ਨਹੀਂ, ਇਹ ਪਹਿਲਾਂ ਤਾਂ ਨਹੀਂ ਕਰਦੇ, ਹੁਣ ਥੋੜ੍ਹਾ ਚਿਰ ਮਤਲਬ ਪਹਿਲਾਂ ਪਾਉਂਦੇ ਪਾਉਂਦੇ ਛੱਡਿਆ ਸੀ, ਪੜ੍ਹਦੇ ਸੀ, ਇਹਨਾਂ ਨੂੰ ਲੈ ਕੇ ਗਏ ਆਣ ਕੇ ਉਹ ਇੱਥੋਂ ਵੀ ਇਸ ਤਰ੍ਹਾਂ ਵੀ ਪੂਰੇ ਪੌਣੇ ਘਰੋਂ ਆਣ ਕੇ ਲੈ ਗਏ ਇਹਨਾਂ ਨੂੰ।
ਫਿਰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ?
ਅਸੀਂ ਤੇ ਸ਼ਹਿਰ ਜਦੋਂ ਪਿੰਡ 'ਚ ਲਾ ਕੇ ਫੋਨ ਆਇਆ ਕਿ ਤੇ ਲਾਲ ਲਾਲ ਮੱਚ ਗਈ, ਜਦੋਂ ਲੈ ਕੇ ਆਏ ਸਾਰੇ ਜਣੇ ਇੱਥੇ ਸ਼ਹਿਰ ਆਏ ਤੇ ਸ਼ਹਿਰੋਂ ਅਸੀਂ ਫਿਰ ਪਤਾ ਲੱਗਾ ਸਾਨੂੰ।
ਇਹ ਨਾ ਆਪਣਾ ਜਸਬੀਰ ਸਿੰਘ ਸਰਪੰਚ ਦੇ ਖੇਤਾਂ 'ਚ ਉੱਥੇ ਪਿੰਡ ਚੰਬਾ ਖੁਰਦ ਵਿਖੇ ਇਰੀਗੇਸ਼ਨ ਦੀ ਪੈਪ ਪਾ ਰਹੇ ਸੀਗੇ ਤੇ 3 ਫੁੱਟ ਟੋਇਆ ਸੀਗਾ ਤੇ ਉਹਦੇ ਵਿੱਚ ਇਹ ਨਾ ਕੰਮ ਕਰ ਰਹੇ ਸੀਗੇ ਲੜਕੇ ਦੋ, ਤੇ ਉਹ ਮਿੱਟੀ ਢਿੱਗ ਡਿੱਗਣ ਨਾਲ ਉਹ ਥੱਲੇ ਆਉਣ ਨਾਲ ਨਾ ਤੇ ਇਹਨਾਂ ਦੀ ਮੌਤ ਹੋ ਗਈ ਏ। ਇੱਕ ਦਾ ਨਾਂ ਹੈਗਾ ਆਪਣਾ ਜਗਰਾਜ ਸਿੰਘ ਪੁੱਤਰ ਮੁਖਤਾਰ ਸਿੰਘ, ਇਹਦੀ ਉਮਰ 20 ਸਾਲ ਦੀ ਏ, ਤੇ ਦੂਜੇ ਦਾ ਨਾਂ ਹੈਗਾ ਪ੍ਰਿਤਪਾਲ ਸਿੰਘ ਪੁੱਤਰ ਜਗਤਾਰ ਸਿੰਘ, ਇਹਦੀ ਉਮਰ ਹੈਗੀ 18 ਕੁ ਸਾਲ ਦੀ। ਇਹ ਦੋਵੇਂ ਯਾਨੀ ਕਿ ਰਾਣੀਵਾਲਾ ਦੇ ਰਹਿਣ ਵਾਲੇ ਨੇ ਤੇ ਬਾਕੀ ਡੈੱਡ ਬੋਡੀਆਂ ਹੀ ਕਬਜ਼ੇ 'ਚ ਲੈ ਲਈਆਂ ਨੇ ਤੇ ਬਿਆਨ ਲਿਖੇ ਜਾ ਰਹੇ ਨੇ, ਮੁਤਾਬਕ ਬਿਆਨਾਂ ਦੇ ਹੀ ਕਾਰਵਾਈ ਅਮਲ 'ਚ ਲਿਆ ਦਾਂਗੇ।